ਚਾਰ, ਪੰਜ, ਛੇ, ਹੈਪੀ ਨਿਊ ਇਅਰ! ਵਿਕ ਗਿਆ ਭਾਵੇਂ ਇੰਡੀਆ ਦਾ ਮੀਡੀਆ, BBC ਦੇ ਉੱਤੇ ਜੱਟ ਛਾਏ ਹੋਏ ਨੇ। ਮੈਂ ਕਿਹਾ ਜੇਲਾਂ ਵਿੱਚੋਂ ਫੋਨ ਆਉਣਗੇ, ਨਾ ਨਾ ਪਰਖੀ ਨਾ ਪਹੁੰਚ ਜੱਟ ਦੀ। ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ, ਕਹਿੰਦੇ ਸ਼ੇਰ ਮਾਰਨਾ।
ਹਾਂਜੀ, welcome ਆ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ। ਅੱਜ ਅਸੀਂ ਚੱਲੇ ਹਾਂ ਨਿਊ ਇਅਰ ਤੇ Chandigarh ਨੂੰ।
ਵੀਰੇ, ਮੈਨੂੰ ਵੀ ਲੈ ਜਾਓ ਜੀ।
ਵੀਰੇ, ਲੈ ਜਾਂਗੇ।
ਕਲੱਬ ਜਾਓਗੇ ਜੀ?
ਮੇਰੇ ਨਾਲ ਹੀ ਜਾਏਗਾ ਤੂੰ, ਐਂ ਕਹਦੇ ਵੀ ਇਹਦੇ ਨਾਲ ਐਂਟਰੀ ਹੈ ਮੇਰੀ।
ਤੁਸੀਂ ਮੇਰੇ ਨਾਲ ਜਾ ਰਹੇ ਹੋ ਜੀ?
ਓ ਲੋ, ਤੂੰ ਮੇਰੇ ਨਾਲ ਜਾ ਰਿਹਾ ਵੀਰੇ।
ਅੱਛਾ, ਮੈਂ ਤੁਹਾਡੇ ਨਾਲ ਜਾਣਾ ਵੀਰੇ, ਮੈਨੂੰ ਐਂਟਰੀ ਕਰਾ ਦੋਗੇ ਕਲੱਬ 'ਚ?
ਹਾਂ ਹਾਂਜੀ ਹਾਂ, ਕੋਈ ਗੱਲ ਨਹੀਂ, ਐ ਨਹੀਂ ਮੈਨੂੰ ਪਤਾ।
ਕਿਹੜੇ 'ਚ ਜੀ? ਉੱਥੇ ਅੱਜ ਕਈ ਆ ਰਹੇ ਨੇ, ਜਿਵੇਂ ਜੀ ਖਾਨ ਹੋ ਗਿਆ, ਗੁਣਤਾਜ ਹੋ ਗਿਆ।
ਜੀ ਖਾਨ ਵਾਲੇ ਚ ਕਰਾ ਦਾਂਗੇ, ਗੁਣਤਾਜ ਨਾਲ ਆਪਣੀ ਸਿੱਧੀ ਆ, ਕੋਈ ਗੱਲ ਨਹੀਂ, ਉਹਦੇ ਨਾਲ ਬਸ ਸਿੱਧੀ ਹੈ।
ਕਰਾ ਦੋਗੇ ਜੀ? ਸਿੱਧੀ ਤੁਹਾਡੀ ਉਹਨੂੰ ਫੋਨ ਕਰ ਦਿਓ ਜੀ, ਕਹਿ ਦੋ ਮੁੰਡੇ ਆ ਰਹੇ ਨੇ, ਇੱਕ ਲਾਡੀ ਸਰਪੰਚ ਆ ਜੀ ਸ਼ਾਇਦ ਤੋਂ।
ਬਸ ਕਰ ਦਨੇ ਕਰ ਦਨੇ ਬਸ ਠੀਕ। ਲਾਡੀ ਨੂੰ ਨਹੀਂ, ਆਪਾਂ ਦੋਏ ਉਹਨੂੰ ਉਹ ਪਤਾ ਕੀ ਆ ਯਾਰ, ਉੱਥੇ ਬੁੜੇ ਬੰਦਿਆਂ ਦਾ ਕੋਈ ਕੰਮ ਨਹੀਂ।
ਹਾਂ, ਆਪਾਂ ਦੋਨੇ ਚੱਲ ਠੀਕ ਹੈ ਬਟ ਹਾਂ ਇਹ ਗੱਲ ਦੀ 30 ਪਲੱਸ ਏਜ ਆ ਉਹਦੀ, ਉਹਨੂੰ ਨਹੀਂ ਆਪਾਂ ਲੈ ਕੇ ਆਂਦੇ।
ਇਹ ਉਹਦੀ ਕੋਈ ਉਹ ਨਹੀਂ, ਬਸ ਠੀਕ ਹੈ, ਓਕੇ।
ਬਾ ਮੈਂ ਤਿਆਰ ਹੋ ਗਿਆ ਜੀ, ਆਪਾਂ ਨਿਕਲਦੇ ਹਾਂ।
ਕਦੇ ਬੱਚੇ ਨੀ ਉਹ ਮਿੱਤਰਾ ਭਜਾਏ ਬੜੇ ਨੇ, ਹਵਾ ਕਰਦੇ ਸੀ ਸਾਲੇ ਜੋ ਬਿਠਾਏ ਬੜੇ ਨੇ, ਟਾਈਮ ਮਾੜੇ ਚੰਗੇ ਜੱਟ ਨੇ ਹੰਢਾਏ ਬੜੇ ਨੇ, ਜਿਹੜੇ ਛੱਡ ਕੇ ਗਏ ਸੀ ਪਛਤਾਏ ਬੜੇ ਨੇ, ਸਿਰੀ ਚੱਕਰੇ ਤਾਂ ਸਹੀ ਖੂੰਜੇ ਲਾਏ ਬੜੇ ਨੇ, ਲਾਏ ਬੜੇ ਨੇ, ਹਲਾਏ ਬੜੇ ਨੇ, ਸ਼ੌਕ ਘੋੜੀਆਂ ਦਾ ਮੋਰ ਤੈਂ ਬਣਾਏ ਬੜੇ ਨੇ, ਅੜਾਏ ਬੜੇ ਨੇ, ਟਕਾਏ ਬੜੇ ਨੇ, ਉੱਥੇ ਰੱਖੇ ਨੀ ਹਿਸਾਬ ਕਿੱਥੇ ਦਿਲ ਮੇਰੇ।
ਉਹ ਇੱਕ ਗੱਲ ਦਾ ਪਤਾ ਲੱਗ ਗਿਆ ਤੁਹਾਨੂੰ ਉਰੋਂ ਵੀ ਕਾਹਲੀ ਅੱਗੇ ਟੋਏ ਹੀ ਟੋਏ, ਠੀਕ ਆ ਹੈ?
3 ਦਿਨ ਹੋ ਗਏ ਤੁਰਿਆਂ ਨੂੰ, 3 ਦਿਨ ਹੋ ਗਏ ਤੁਰਿਆਂ ਨੂੰ।
ਸਹੀ ਗੱਲ ਆ। ਤੀਜਾ ਜਾਮ ਆ, ਪਟਿਆਲੇ ਜਾਮ, ਰਾਜਪੁਰੇ ਜਾਮ ਆ, ਆਹ ਤਾਂ ਕੋਈ ਜਾਮ ਬਣਦਾ ਹੀ ਨਹੀਂ ਨਾਲੇ ਆਹ ਰੋਡ ਤੇ ਤਾਂ।
ਓਹੋ। ਆ ਟਰੱਕ ਵਾਲਾ ਚਾਪੜੇ ਖਾਊ, ਐ ਵੀ ਦਿਖਾ ਦੇ।
ਟਰੱਕ ਵਾਲਾ ਚਾੜੂ ਮੈਂ ਕਹਿਣਾ ਗੱਡੀ ਜੀ ਦੇ ਉੱਪਰ ਟਰੱਕ ਭਾਈ।
ਥਾਪੜਾ ਚੱਲੂ ਰੇ ਦੇਖੀ।
ਕੀ ਯਾਰ, ਨਵੇਂ ਸਾਲ ਦੀ ਕਾਹਲੀ ਨੇ ਦੇਖ ਲੈ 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 ਆਹ ਖੜਿਆ ਜਾਮ ਚ।
ਇੱਕ ਚੀਜ਼ ਹੋਰ ਕੈਚ ਕਰਨੀ ਰਹਿ ਗਈ ਇਹਦੀ।
ਕੀ? ਹਾਂ, ਗੁਰਪ੍ਰੀਤ ਘੁੱਗੀ ਲੱਗਿਆ ਜਾਂਦਾ ਸੀ।
ਲਾਡੀ ਨੂੰ ਉਹ ਘੁੱਗੀ ਐ ਕਰਕੇ ਗਿਆ ਲਾਡੀ ਨੂੰ ਸੌਂ ਸੌਂ ਲੱਗੇ ਏਡੀ ਮਰਜੀ ਐ ਐ।
ਕੀ ਗਿਆ, ਕਿਵੇਂ ਕਰਕੇ ਗਿਆ? ਗੁਰਪ੍ਰੀਤ ਸਿੰਘ ਘੁੱਗੀ ਵੀ ਕੀ ਹਾਲ ਨੇ ਵੀਰੇ?
ਹਾਂ, ਜਾਣਦਾ ਦੀ ਨਾਲ ਪੜਦਾ ਰਿਹਾ। ਉਹਦਾ ਜਵਾਕ ਵੀ ਮੈਂ ਐਕਟਿੰਗ ਕਰਨ ਲੱਗ ਗਏ,
ਗੁਰਪ੍ਰੀਤ ਘੁੱਗੀ ਦਾ ਕਲਾਸਮੇਟ ਹੈ, ਉਮਰ ਖਾਸੀ ਆ ਫਿਰ ਇਹਦੀ, ਉਹੀ ਜੀ ਗੱਲ,
ਉਹਦਾ ਜਵਾਕ ਵੀ ਐਕਟਿੰਗ ਕਰਨ ਲੱਗੇ ਇਹਦਾ ਵਿਚਾਰੇ ਦਾ ਜੀ।
ਵਿਆਹ ਹੀ ਨਹੀਂ ਹੋਇਆ। ਚੱਲ ਓਏ ਲਾਡੀ, ਨਿਕਲ ਗਈ ਗੱਡੀ ਹੁਣ ਤਾਂ। ਲੈ ਵੀ ਮੁੰਡਿਆਂ ਨੇ ਕਹਿੰਦੇ ਤਿੰਨ ਟਿਕਟਾਂ ਲੈ ਲਈਆਂ ਲਾਈਵ ਸ਼ੋਅ Mankirat Aulakh ਦਾ ਪੰਚਕੂਲੇ ਕਲੱਬ 'ਚ। ਨਾ ਤੂੰ ਤਾਂ ਕਹਿੰਦਾ ਸੀ ਓਏ ਵੀ ਉਹਨੂੰ ਦੇਖੂੰਗਾ ਜੀ ਖਾਨ ਨੂੰ।
ਉਹ ਇਹ ਕਹਿੰਦਾ ਮੇਰੇ ਵਾਲੇ ਚ ਆ।
ਅੱਛਾ, ਤੈਨੂੰ ਫੋਨ ਕਰਤਾ ਕਿਉਂ ਭੈਣ ਦਾ ਯਾਰਾ ਗੁਰਪ੍ਰੀਤ ਘੁੱਗੀ ਐ।
ਹੋਰ ਗੁਰਪ੍ਰੀਤ ਘੁੱਗੀ।
ਕਹਿੰਦੇ ਬਾਈ ਨੂੰ ਹੱਥ ਖੜਾ ਕਰ ਗਿਆ ਅੱਜ। ਨਵੇਂ ਸਾਲ ਦਾ ਕਹਿੰਦਾ ਬਹੁਤ ਦੇਖ ਲੈ, ਆਹ ਨਵਾਂ ਸਾਲ ਕਹਿੰਦਾ ਸਿਰਾ ਹੀ ਹੋਊ। ਕਿਉਂ ਲਾਡੀ? ਹਨਾ, ਨਵੇਂ ਸਾਲ ਤੇ ਤਾਂ ਆਈ ਵਾਰ ਆਉਣਾ ਉਰੇ Chandigarh, ਪਰ ਆ ਜਿਹੜਾ ਲਾਈਵ ਪਰਫਾਰਮੈਂਸ ਦੇਖਣੀ ਆ ਨਾ Mankirat Aulakh ਦੀ, ਜਦੋਂ ਉੱਥੇ ਲਾਤਾ।
ਮੇਰੇ ਲਈ ਕੋਈ ਨਵੀਂ ਗੱਲ ਨਹੀਂ।
ਇਹ ਤਾਂ ਤੂੰ ਤਾਂ ਬਣਾਉਣਾ ਰਹਿਣਾ ਓਏ। ਆਉਣ ਸਾਰ ਪਲਾਨ ਕਾਹਤੋਂ ਚੇਂਜ ਕਰਤਾ ਤੈਂ?
ਉਹ ਮੇਰੇ ਡੈਡੀ ਨੂੰ ਫੋਨ ਕਰਤਾ ਨੇ, ਕਹੀ ਤਾਂ ਜਾਂਦਾ।
ਅੱਛਾ, ਇਹਨੂੰ ਪਤਾ ਲੱਗ ਗਿਆ ਵੀ ਤੂੰ Chandigarh ਆ ਗਿਆ, ਇਹਨੇ ਤੇਰੇ ਡੈਡੀ ਨੂੰ ਫੋਨ ਕਰਤਾ ਵੀ ਆਪਣੇ ਵਾਲਾ ਸ਼ੋਰ ਜਾਂ ਫੁੱਦੂ ਗੱਲਾਂ ਕਰੀ ਜਾਂਦਾ, ਵੀ ਇੱਧਰ ਭੇਜ ਆਪਣੇ ਵਾਲੇ ਸ਼ੋਅ 'ਚ।
ਹੋਰ ਵੀ ਕਹਿੰਦਾ ਵੀ ਇੱਧਰ ਮੈਂ ਕਿਹਾ ਇਹ ਵੀ ਗੱਲ ਠੀਕ ਹੈ, ਇੱਧਰ ਆ ਜਾਣੇ ਭਾਈ।
ਉਹਨੇ ਪਾਸ ਫੜਾ ਦੇ ਤੈਨੂੰ, ਕਹਿੰਦਾ ਤੇਰੇ ਨਾਲ ਵਾਲਿਆਂ ਨੂੰ ਵੀ ਲਈ। ਅੱਛਾ ਠੀਕ ਆ, ਠੀਕ ਆ। ਪਹੁੰਚ ਗਏ ਕਹਿੰਦੇ ਚੋਬਰ, ਕਹਿੰਦੇ ਓਏ ਲਾਈਵ ਸ਼ੋਅ ਦੇ ਵਿੱਚ। ਕਹਿੰਦੇ ਇੱਧਰ ਕਹਿੰਦੇ ਬਹੁਤ ਤਕੜਾ ਪਾਰਕ ਆ ਭਾਈ, Chandigarh ਤੋਂ ਜਮੀ ਬਾਹਰ ਆ ਗਏ ਆ। ਉਰੇ ਆ ਲਾਈਵ ਸ਼ੋਅ। ਕਿਉਂ ਓਏ ਨੱਚੇਗਾ ਕਿਵੇਂ? ਆ ਆ ਤੂੰ ਲਾਡੀ ਓਏ ਕਰ ਮੁਜਰਾ।
ਓਏ
ਹਾਂ ਸੰਸੀਰਾਂ ਨੂੰ
ਬਲਾਸਟਰ ਜੋੜੀ ਹੈ, ਬਲਾਸਟਰ ਜੋੜੀ।
ਅਸੀਂ ਤਾਂ ਨੱਚਾਂਗੇ ਬਲਾਸਟਰ ਜੋੜੀ ਵਾਂਗੂ ਦੇ। ਗੌਰੀ ਵਾਲੇ ਨਾਲ ਜੋੜੀ ਬਣਾ ਲੈ ਤੂੰ, ਬਣੀ ਹੋਈ ਆ ਸਾਡੀ ਤਾਂ।
ਉਹ ਬੁੜੇ ਬੰਦੇ ਥੋੜੀ ਨੱਚਣਗੇ।
ਆ ਜਾ ਲਾਡੀ, ਆ ਚੱਕ ਓਏ। ਤੇਰਾ ਸਾਲ ਕੇ ਚੱਲ ਓਏ।
ਸੋ ਕੀ ਹਾਲ ਚਾਲ ਆ ਜੀ ਤੁਹਾਡੇ ਸਾਰਿਆਂ ਦੇ, ਠੀਕ ਹੋ?
ਵਧੀਆ ਜੀ ਵਧੀਆ ਨਾ।
ਸੋ ਨਵੇਂ ਸਾਲ ਦੀਆਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਮੁਬਾਰਕਾਂ।
ਆ ਬਹੁਤ ਮੁਬਾਰਕ,
ਅਜੇ ਨਵਾਂ ਸਾਲ ਚੜ੍ਹਨਾ ਹੈ, ਅਜੇ ਚੜ੍ਹਿਆ ਨਹੀਂ।
ਚੜ ਜੂਗਾ
ਸੋ ਸਾਰੇ ਕਾਇਮ ਹੋ?
ਇੱਕ ਨੰਬਰ ਆ। ਆਜੋ ਅੱਗੇ ਚੱਲਦੇ ਆ। ਓਏ ਅੱਗੇ ਚੱਲਦੇ ਆ। ਚੱਲ ਅੱਗੇ ਓਏ।
ਦਾਰੂ ਪੀ ਕੇ, ਦਾਰੂ ਪੀ ਕੇ ਜੱਟ ਬੁੱਕਦੇ, ਆਓ ਮਾਰਦੇ ਗਲੀ ਚ ਲਲਕਾਰੇ। ਉੱਤੋਂ ਸਿਖਰ ਦੁਪਹਿਰਾ ਆ, ਕਿਹਦੀ ਲੱਗੀ ਲਾਟਰੀ ਜੀ। ਉੱਤੋਂ ਸਿਖਰ ਦੁਪਹਿਰਾ ਆ, ਕਿਹਦੀ ਲੱਗੀ ਲਾਟਰੀ ਜੀ। ਤੁਹਾਡੇ ਪਰਸ ਚ ਡਾਕੀ ਆ ਤੇ ਦਿਲ ਵਿੱਚ ਦੱਸ ਦੋ ਕੀ। ਅਕੇਲੀ ਨਾ ਬਾਜ਼ਾਰ ਜਾਇਆ ਕਰੋ, ਨਜ਼ਰ ਲੱਗ ਜਾਏਗੀ, ਨਜ਼ਰ ਲੱਗ ਜਾਏਗੀ, ਨਜ਼ਰ ਲੱਗ ਜਾਏਗੀ। ਠੰਡ ਬਹੁਤ ਆ, ਕੀ ਬਾਤ ਹੈ। ਹੋ ਜਿਹਨੇ ਮੇਰਾ ਦਿਲ ਲੁੱਟਿਆ, ਹੋ ਜਿਹਨੇ ਮੈਨੂੰ ਮਾਰ ਸੁੱਟਿਆ, ਹੋ ਜਿਹਨੇ ਮੇਰਾ ਦਿਲ ਲੁੱਟਿਆ, ਹੋ ਜਿਹਨੇ ਮੈਨੂੰ ਮਾਰ ਸੁੱਟਿਆ।
ਲੱਕ ਪਤਲਾ ਬਲੌਰੀ ਉਹਦੇ, ਉਹ ਕੰਨੀ ਝੁੰਮ ਕੇ ਹਲਾਰੇ ਉਹਦੇ। ਲੱਕ ਪਤਲਾ ਬਲੌਰੀ ਉਹਦੇ, ਉਹ ਕੰਨੀ ਝੁੰਮ ਕੇ ਹਲਾਰੇ ਉਹਦੇ। ਉਹ ਗੱਲਾਂ ਕਰਦੀ, ਗੱਲਾਂ ਕਰਦੀ, ਗੱਲਾਂ ਕਰਦੀ ਸ਼ਹਿਦ ਤੋਂ, ਉਹ ਜਿਹਨੇ ਮੈਨੂੰ ਮਾਰ ਸੁੱਟਿਆ, ਉਹ ਜਿਹਨੇ ਮੇਰਾ ਦਿਲ ਲੁੱਟਿਆ। ਉਹ ਕੱਲ੍ਹ ਉਹਦੇ ਨਾਲ ਮੁਲਾਕਾਤ ਹੋ ਗਈ, ਗੱਲਾਂ ਗੱਲਾਂ ਵਿੱਚ ਗੱਲਬਾਤ ਹੋ ਗਈ। ਉਹ ਕੱਲ੍ਹ ਉਹਦੇ ਨਾਲ ਮੁਲਾਕਾਤ ਹੋ ਗਈ, ਗੱਲਾਂ ਗੱਲਾਂ ਵਿੱਚ ਗੱਲਬਾਤ ਹੋ ਗਈ। ਮੈਂ ਕਿਹਾ ਕੱਲ੍ਹ ਉਹਦੇ ਨਾਲ ਮੁਲਾਕਾਤ ਹੋ ਗਈ, ਉਹ ਗੱਲਾਂ ਗੱਲਾਂ ਵਿੱਚ ਗੱਲਬਾਤ ਹੋ ਗਈ। ਉਹਨੇ ਜਿੰਦ ਜਾਂ, ਉਹਨੇ ਜਿੰਦ ਜਾਂ, ਉਹਨੇ ਜਿੰਦ ਜਾਂ ਪ੍ਰੀਤ ਨਾਮ ਲਿਖੀਆਂ, ਜਿਹਨੇ ਮੇਰਾ ਦਿਲ ਲੁੱਟਿਆ, ਉਹ ਜਿਹਨੇ ਮੈਨੂੰ ਮਾਰ ਸੁੱਟਿਆ, ਉਹ ਜਿਹਨੇ ਮੇਰਾ ਦਿਲ ਲੁੱਟਿਆ।
ਕਿਆ ਬਾਤ ਹੈ! ਮੈਂ ਨਵੇਂ ਸਾਲ ਤੇ ਗਾਈ ਜਾਂਦਾ, ਤੁਸੀਂ ਪੈਗ ਲਾਈ ਜਾਂਦੇ ਹੋ, ਹੈਂ? ਕਿਆ ਬਾਤ ਹੈ! ਜਿਹੜਾ ਠੰਡ 'ਚ ਤੁਸੀਂ ਮੈਨੂੰ, ਕਿਵੇਂ ਬਾਬੀ ਕਾਇਮ ਆ, ਜਿਹੜਾ ਠੰਡ 'ਚ ਤੁਸੀਂ ਮੈਨੂੰ, ਪਰ ਲਵ you guys. ਇੱਕ ਵਾਰੀ, ਇੱਕ ਵਾਰੀ ਆਪਦੇ ਨਾਂ ਤੇ ਹੂਟਿੰਗ ਲਾ ਦਿਓ ਸਾਰੇ। ਹਾਂਜੀ। ਹਾਂਜੀ। ਉਹ ਬਿਨਾਂ ਜਿਗਰੇ ਤੋਂ ਹਿੰਮਤ ਨਹੀਂ ਪੈਂਦੀ, ਜੇ ਪੁੱਤ ਕੋਈ ਦਲੇਰ ਮਾਰਨਾ। ਉਹ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ, ਕਹਿੰਦੇ ਸ਼ੇਰ ਮਾਰਨਾ। ਹਾਂਜੀ। ਸੋ ਪੂਰਾ 1 ਮਿੰਟ ਰਹਿ ਗਿਆ, 1 ਮਿੰਟ। 1, 2, 3, 4, 5, 6। Happy New Year! ਸੋ ਨਵਾਂ ਸਾਲ, ਨਵਾਂ ਸਾਲ ਸਾਰਿਆਂ ਨੂੰ ਹੈਪੀ ਨਿਊ ਇਅਰ ਜੀ ਸਾਰਿਆਂ ਨੂੰ। ਤੁਹਾਡੇ ਤੋਂ ਸਟਾਰਟ ਕਰਾਂਗੇ, ਇੱਥੋਂ ਕਰਾਂ। Happy New Year! ਸੋ ਨਵਾਂ ਸਾਲ, ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕ। Happy New Year ਸਾਰੇ ਸਨੈਪਚੈਟ, ਫੇਸਬੁੱਕ ਵਾਲਿਆਂ ਨੂੰ, ਸਾਰਿਆਂ ਨੂੰ ਇੱਕ ਵਾਰੀ ਪਲੀਜ਼ ਮੇਕ ਸਮ ਨੋਇਜ਼। ਉਹ ਜੰਮਿਆ ਜੀ ਦਿਨਾਂ ਤੋਂ, ਉਹ ਯਾਰ ਹੋਣੀ ਥੋੜੇ ਜੇ। ਪਹਿਲੀ ਗੱਲ ਚਾਚਾ ਜੀ ਨੇ, ਪਹਿਲੀ ਗੱਲ ਚਾਚਾ ਜੀ ਨੇ, ਤੇ ਗਾਲਾਂ ਕੱਢਦਾ ਸੀ ਬਿੱਲਾ ਫਿਰ। ਉਹ 16ਵਾਂ ਵੀ ਟੱਪਿਆ, 17ਵਾਂ ਵੀ ਟੱਪਿਆ, 18ਵੇਂ ਚ ਮੁੰਡਾ ਇੱਕ ਹਾਣ ਦੀ ਕੁੜੀ ਦੇ ਨਾਲ, ਦੂਜੀ ਚੋਰੀ ਦੀ ਬੰਦੂਕ ਉਹਨੇ, ਉਹ ਤੀਜਾ ਦਾਦੇ ਵਾਲਾ ਅਸਲਾ, ਚੌਥਾ ਯਾਰ ਦੇ ਵਿਆਹ ਚ ਰਾਤੀ ਉਹ ਖੂਨ ਡੀਜੇ ਦੇ ਫਲੋਰ, ਮੂਵੀ ਬਣਦੀ ਸੀ, ਖੜਾ ਸ਼ਰੇਆਮ ਹੋ ਗਿਆ। ਉਹ 16ਵਾਂ ਵੀ ਟੱਪਿਆ, 17ਵਾਂ ਵੀ ਟੱਪਿਆ, 18ਵੇਂ ਚ ਮੁੰਡਾ ਆ ਜਾ ਵੀ। ਉਹ ਜੰਮਿਆ ਸੀ ਜਦੋਂ ਮੈਂ ਪੰਘੂੜੇ ਵਿੱਚ ਪਿਆ ਸੀ, ਜੰਮਿਆ ਸੀ ਜਦੋਂ ਮੈਂ ਪੰਘੂੜੇ ਵਿੱਚ ਪਿਆ ਸੀ, ਰੋਂਦਾ ਵੇਖ ਪਾਪਾ ਜੀ ਨੇ ਹੱਥਾਂ ਵਿੱਚ ਚੱਕ ਲਿਆ ਸੀ। ਪਹਿਲੀ ਗੱਲ ਚਾਚਾ ਜੀ ਨੇ, ਪਹਿਲੀ ਗੱਲ ਚਾਚਾ ਜੀ ਨੇ, ਗਾਲਾਂ ਕੱਢਦਾ ਸੀ ਬਿੱਲਾ ਫਿਰ ਹੋ ਗਿਆ। ਉਹ 16ਵਾਂ ਵੀ ਟੱਪਿਆ, 17ਵਾਂ ਵੀ ਟੱਪਿਆ, 18ਵੇਂ ਚ ਮੁੰਡਾ, 18ਵੇਂ ਚ ਮੁੰਡਾ, 18ਵੇਂ ਚ ਮੁੰਡਾ ਬਦਨਾਮ ਹੋ ਗਿਆ। ਸਵਰਾਜਾਂ ਪਿੱਛੇ ਬੈਰੀਕੇਡ, ਜੱਟ ਨੀ ਪੰਜਾਬੋਂ ਇਹ। ਸਵਰਾਜਾਂ ਪਿੱਛੇ ਬੈਰੀਕੇਡ, ਓ ਜੱਟ ਨੀ ਪੰਜਾਬੋਂ ਇਹ।
ਉਹ ਵਿਕ ਗਿਆ ਭਾਵੇਂ ਇੰਡੀਆ ਦਾ ਮੀਡੀਆ, BBC ਦੇ ਉੱਤੇ ਜੱਟ ਛਾਏ ਹੋਏ। ਐਵੇਂ ਫੋਨ ਤੇ ਤੂੰ ਭੁੱਕੀ ਮੂਰੇ, ਉਹ ਅੱਗੇ ਆ ਪਿਆ ਮੈਂ ਟਾਈਮ। ਜੱਟ ਸ਼ੁਰੂ ਤੋਂ ਹੀ ਚੁੱਪ ਜੇ, ਜੱਟ ਸ਼ੁਰੂ ਤੋਂ ਹੀ ਚੁੱਪ ਜੇ। ਉਹ ਆਖਣੇ ਤੂੰ ਐਵੇਂ ਕਮਜ਼ੋਰ ਜਾਣ ਕੇ। ਜਗ੍ਹਾ ਤੇਰੀ, ਟਾਈਮ ਤੇਰਾ, ਡਾਂਗ ਮੇਰੀ, ਵਹਿਮ ਤੇਰਾ। ਰਹੀ ਖੜਾ ਬਸ ਉੱਥੇ ਜੱਟ ਕੱਟੂ ਬਣ ਕੇ। ਜਗ੍ਹਾ ਮੇਰੀ, ਟਾਈਮ ਤੇਰਾ, ਡਾਂਗ ਮੇਰੀ, ਵਹਿਮ ਤੇਰਾ। ਰਹੀ ਖੜਾ ਬਸ ਉੱਥੇ ਜੱਟ ਕੱਟੂ ਬਣ ਕੇ। ਸ਼ਹਿਰ ਵਿੱਚ ਹੋਇਆ ਜੱਟਾ ਕੀ ਲਫੜਾ, ਬਰਾਮਦ ਹੋਈਆਂ ਨੇ ਉੱਥੇ ਅੱਠ ਰਫਲਾਂ। ਨਹੀਂ ਨਹੀਂ, hello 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 hello, enjoy ਕਰ ਲੈਣ ਦਿਓ ਅੱਜ ਦਾ ਦਿਨ। ਹੈਲੋ, ਇੰਜੋਏ ਕਰ ਲੈਣ ਦਿਓ। ਸ਼ਹਿਰ ਵਿੱਚ ਹੋਇਆ ਜੱਟਾ, ਬਰਾਮਦ ਹੋਈਆਂ ਨੇ ਰਾਤੀ। ਸਾਰਿਆਂ ਨੂੰ, ਸਾਰਿਆਂ ਨੂੰ, ਬਾਊਂਸਰ ਵੀਰ, ਇੱਕ ਵਾਰੀ ਅੱਜ ਕਿਸੇ ਨੂੰ ਨਾ ਰੋਕੋ। ਨਵਾਂ ਸਾਲ, ਨੇਪਾਲ ਨੇਪਾਲ ਲਾ ਦਿੰਦੇ ਆ। ਸਾਰਿਆਂ ਨੂੰ ਇੰਜੋਏ ਕਰ ਲੈਣ ਦਿਓ, ਅੱਜ ਨਾ ਰੋਕੋ। ਕੀ ਚੀਜ਼ ਸ਼ਰਾਬ ਬਣਾਈ ਏ, ਜਿਹਨੇ ਵੀ ਆਦਤ ਪਾਈ ਏ। ਕੀ ਚੀਜ਼ ਸ਼ਰਾਬ ਬਣਾਈ ਏ, ਜਿਹਨੇ ਵੀ ਆਦਤ ਪਾਈ ਏ। ਜਿੱਤੇ ਦੀ ਮੂੰਹ ਨੂੰ, ਜਿੱਤੇ ਦੀ ਮੂੰਹ ਨੂੰ, ਜੱਬ ਮੁੱਕਿਆ ਫਿਕਰਾਂ ਦਾ, ਦੋ ਪੈਗ ਲਾ ਕੇ, ਦੋ ਪੈਗ ਲਾ ਕੇ ਲੱਗਦਾ ਏ ਸਾਰਾ ਪਿੰਡ ਮਿੱਤਰਾਂ ਦਾ। ਦੋ ਪੈਗ ਲਾ ਕੇ, ਓ ਦੋ ਪੈਗ ਲਾ ਕੇ ਲੱਗਦਾ ਏ ਸਾਰਾ ਪਿੰਡ ਮਿੱਤਰਾਂ ਦਾ। ਦੋ ਪੈਗ ਲਾ ਕੇ। ਓਏ ਅੰਮੀਏ ਨੀ ਸੁਣ ਅੰਮੀਏ, ਮੈਨੂੰ ਤੂੰ ਵਿਆਹ ਦੇ ਜੱਟ ਨਾ, ਉਹ ਗੱਲ ਸਿਰੇ ਲਾ ਦੇ ਜੱਟ ਨਾ। ਜਿੰਦ ਮੁੱਕਣ ਤੇ ਆਈ ਹੋਈ ਏ, ਨੀ ਹੈ ਕਿਵੇਂ ਜੱਟ ਛੱਡਦਾ, ਮੈਂ ਤਾਂ ਮੁੰਦਰੀ ਵਟਾਈ ਹੋਈ ਏ।
ਮੁੰਦਰੀ ਵਟਾਈ ਹੋਈ ਏ। Love you. ਪਹਿਲਾਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਕਿਹੜਾ ਗਾਣਾ, ਕਿਹੜਾ ਗਾਣਾ?
ਹਰਿਆਣਵੀ, ਹਰਿਆਣਵੀ, ਹਰਿਆਣਾ, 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 ਅਰੇ ਹਰਿਆਣਾ।
ਉਹ ਜੱਟ ਕਿੰਨਾ ਚੋਂ ਸੁਣੀਦਾ, ਮੂੰਹੋਂ ਦੱਸ, ਮੈਨੂੰ ਸੁਣ ਨਹੀਂ ਰਿਹਾ ਪਿਆ। ਲਾ ਦੇਣੇ, ਲਾ ਦੇਣੇ, ਜਿਹੜਾ ਕਹੋਗੇ।
ਅਰੇ ਹਰਿਆਣਾ।
ਉਹ ਜੱਟ ਕੰਨਾਂ ਚੋਂ ਸੁਣੀਦਾ, ਮੂੰਹੋਂ ਦੱਸਣ ਨਾ ਲੋੜ ਐ। ਮੇਰੇ ਦਾਦੇ ਦੇ ਨਾਂ ਤੇ ਉਹ ਤੇਰੇ ਪਿੰਡ ਵਾਲਾ ਰੋਡ ਐ। ਤੇ ਸੀਬੀਆਈ ਜਾਂਚ ਕਰੂਗੀ, ਜੇ ਹੋ ਗਈ ਦੱਬ ਨਾ ਵੀ ਮੌਤ ਜੱਟ ਦੀ। ਮੈਂ ਕਿਹਾ ਜੇਲ੍ਹਾਂ ਵਿੱਚੋਂ ਫੋਨ ਆਉਣਗੇ, ਨਾ ਨਾ ਪਰਖੀਂ ਨਾ ਪਹੁੰਚ ਜੱਟ ਦੀ। ਆ ਜੇਲ੍ਹਾਂ ਵਿੱਚੋਂ ਫੋਨ ਆਉਣਗੇ, ਨਾ ਨਾ ਪਰਖੀਂ ਨਾ ਪਹੁੰਚ ਜੱਟ ਦੀ। ਕਿਹੜਾ?
ਭਾਈ ਹਰਿਆਣਵੀ ਗਾਣਾ।
ਹੈਂ?
ਅਰੇ ਹਰਿਆਣਾ, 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 ਹਰਿਆਣਾ।
ਵਿੱਚ ਗਾਣਾ ਦੱਸੋ। ਉਹ ਸੱਜਣਾਂ ਨੂੰ ਮਿਲਦੇ ਆ ਫੁੱਲ ਬਣ ਕੇ, ਵੈਰੀ ਟੱਕਰੇ ਤਾਂ ਬਣ ਤਲਵਾਰ ਜਾਈਦਾ, ਜਿੰਦ ਹਾਰ ਜਾਈਦਾ, ਨੀ ਦਿਲ ਵਾਰ ਜਾਈਦਾ। ਉਹਦਾ ਵੇਖਣੇ ਦਾ ਅੰਮੀਏ ਸਟਾਈਲ ਮਾਰ ਗਿਆ, ਇੱਕ ਬਾਹਾਂ ਨੂੰ ਚੜ੍ਹਾਉਣ ਵਾਲਾ ਵੈਲ ਮਾਰ ਗਿਆ। ਉਹ ਫਿਰ ਕੀ ਹੋਣਾ ਸੀ, ਉਹ ਤੇ ਮੈਂ ਮਰ ਗਈ, ਉਹ ਵੀ ਜਾਂਦਾ ਜਾਂਦਾ ਨੀ ਸਮੈਲ ਮਾਰ ਗਿਆ। ਉਹ ਕਿਵੇਂ ਉਹਦੇ ਉਲਟ ਸੁਣਾਊ ਫੈਸਲੇ, ਨੀ ਮਰ ਜਾਣਾ ਜੀਣ ਦਾ ਸਵਾਲ ਹੋ ਗਿਆ। ਕਹਿੰਦਾ ਉਹ ਜਿਹਨੂੰ ਜੀ ਬਿਨਾ ਬੋਲਦਾ ਨੀ ਸ਼ਹਿਰ ਸਾਰਾ ਮੈਨੂੰ ਜੀ ਜੀ ਕਰਦਾ। ਹੋ ਐਤਵਾਰ ਨੂੰ ਵੀ ਹੁੰਦਾ ਪੱਟੂ ਮਾਰ ਤੇ ਇਹੋ ਜਿਹਾ ਖੌਰੇ ਕੀ ਕਰਦਾ। ਮੋਗੇ ਹੱਲ ਲੈ ਕੇ ਜਾਣਾ ਠਾਣੀ ਫਿਰਦਾ, ਮੇਰੇ ਨੰਬਰ ਤੇ ਭਰੀ ਜੱਟ ਰਾਣੀ ਫਿਰਦਾ। ਮੈਨੂੰ ਉਹ ਪ੍ਰੀਤੇ ਨੇ ਆ ਫਿਕਰਾਂ ਚ ਪਾਇਆ, ਜਿਹੜਾ ਸਾਰੀ ਦੁਨੀਆ ਨੂੰ ਪਾਈ ਵਾਹਣੀ ਫਿਰਦਾ। ਓ ਦੁਨੀਆ ਲਈ ਔਲਖ ਸ਼ਿਕਾਰੀ ਵੱਜਦਾ, ਮੇਰੇ ਲਈ ਤਾਂ ਚੰਦਰਾ ਉਹ ਜਾਲ ਹੋ ਗਿਆ। ਹਾਏ ਨੀ ਮੈਂ ਸੀ ਜੱਜ ਬਣਨਾ। ਸੁੱਖਾ ਬਾਊ, ਹਾਂਜੀ, ਕੀ ਕਰਾਂ ਪਿਆਰ ਵੈਲੀ ਨਾਲ ਹੋ ਗਿਆ, ਕਿਵੇਂ ਉਹਦੇ ਉਲਟ ਸੁਣਾਊ ਫੈਸਲੇ, ਨੀ ਮਰ ਜਾਣਾ ਜੀਣ ਦਾ ਸਵਾਲ ਹੋ ਗਿਆ।
ਚੱਲਦੇ ਸ਼ੋਅ 'ਚ ਲਾਈਟ ਭੱਜ ਗਈ ਭਾਈ, ਕੌਰੀ ਵਾਲਾ ਆਇਆ ਦੀ ਬੇਭਾਗ ਨਾਲ ਲਾਈਟ ਭਜਾਤੀ ਭੈਣ ਕੇ ਲੱਗੜੇ ਨੇ, ਸਾਰਾ ਕੁਝ ਏੜਾ ਤਾ।
ਸਕਰੀਨ ਵੀ ਉੱਡ ਗਈ ਉਹਦੇ ਅੱਧੀ ਰਹਿ ਗਈ।
ਚੱਲ ਆਡੀ ਹੁਣ ਤਾਂ ਚੱਲੀਏ ਫਿਰ, ਸਾਰੇ ਚੱਲ ਪਏ ਘਰਾਂ ਨੂੰ ਹੁਣ ਤਾਂ ਭਾਈ।
ਚੱਕ ਵਰਛ।
ਆਹ ਵੇਸਟੇਜ ਦੇਖ ਲੈ ਕਿੰਨੀ ਕਰੀ ਹੈ ਪਲਾਸਟਿਕ ਦੀ, ਲਿਫਾਫਿਆਂ ਦੀ।
ਮੈਨੂੰ ਕਹਿਣਾ ਫੋਨ ਕਰਕੇ ਵੀ ਕੱਲ ਹੈ ਤੂੰ।
ਤੂੰ ਬੇਭਾਗੀਆਂ ਨਾਲ ਪਹਿਲਾਂ ਤਾਂ ਚਾਰ ਜਗ੍ਹਾ ਤੇ ਜਾਮ ਲੱਗੇ।
ਤੇਰੇ ਸਾਹਮਣੇ ਮੈਨੂੰ ਉੱਤੇ ਬੁਲਾ ਨਹੀਂ ਰਿਹਾ ਤੂੰ।
ਉਹ ਬਹਿ ਬਾਬੇ, ਉਹ ਇੱਕ ਗੱਲ ਹਨਾ, ਜਿਵੇਂ ਇਹਨੇ ਕਿਹਾ ਸੀ, ਕਹਿੰਦਾ ਕਰਨ ਲਾਹੜ ਜੀ, ਕਹਿੰਦਾ ਛਾਜਲੀ ਤੋਂ ਸਰੀ ਲਾ ਗਿਆ ਉਦੋਂ ਤਾਂ ਨਾ ਬੋਲ ਗਿਆ ਭਾਈ ਕੌਰੀ ਵਾਲੇ ਦਾ। ਜਦੋਂ ਕਿਹਾ ਨੀ ਉਹਨੇ, ਕਹਿੰਦਾ ਕਰਨ ਲਾਹੜ ਜੀ ਛਾਜਲੀ ਤੋਂ ਲਵ you, ਲੈ ਹੁਣ ਕਹਿੰਦੇ ਚਲੋ ਘਰ ਨੂੰ, ਨਿਬੜ ਗਿਆ ਪ੍ਰੋਗਰਾਮ ਭਾਈ।